ਹਾਂਜੀ, ਕਰਮਚਾਰੀਆਂ ਲਈ ਵੱਡੀ ਖਬਰ ਸਾਹਮਣੇ ਆਈ ਹੈ, ਧਿਆਨ ਨਾਲ ਸੁਣ ਲਵੋ, ਤੁਹਾਡੇ ਲਈ ਅਹਿਮ ਖਬਰ ਆ। ਦੱਸ ਦਈਏ ਕਿ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੁੱਧ ਕਾਰਵਾਈ ਕਰਦਿਆਂ ਸੂਬੇ ਦੇ ਇੱਕ ਸੌ ਇਕਾਨਵੇਂ ਥਾਣਿਆਂ ਦੇ ਮੁਨਸ਼ੀਆਂ ਦੇ ਤਬਾਦਲੇ ਕਰ ਦਿੱਤੇ ਨੇ। ਇਹ ਸਾਰੇ ਦੋ ਸਾਲਾਂ ਤੋਂ ਵੱਧ ਸਮੇਂ ਤੋਂ ਇੱਕ ਹੀ ਪੁਲਿਸ ਸਟੇਸ਼ਨ ਵਿੱਚ ਨੌਕਰੀ ਕਰ ਰਹੇ ਸੀ। ਇਹ ਜਾਣਕਾਰੀ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਦਿੱਤੀ। ਉਹਨਾਂ ਨੇ ਕਿਹਾ ਕਿ ਅੱਜ ਹੀ ਤਬਾਦਲੇ ਦੇ ਹੁਕਮ ਜਿਹੜੇ ਜਾਰੀ ਕਰ ਦਿੱਤੇ ਗਏ ਨੇ। ਸਾਡੀ ਸਰਕਾਰ ਹਰ ਕੀਮਤ ਤੇ ਭ੍ਰਿਸ਼ਟਾਚਾਰ ਨੂੰ ਖਤਮ ਕਰੇਗੀ। ਹਾਲ ਹੀ ਵਿੱਚ ਪੰਜਾਬ ਦੇ ਮੁੱਖ ਮੰਤਰੀ ਮਾਨ ਨੇ ਇਸ ਸੰਬੰਧੀ ਫੈਸਲਾ ਲਿਆ ਸੀ, ਜਿਸ ਤੋਂ ਬਾਅਦ ਇਸ ਦਿਸ਼ਾ ਵਿੱਚ ਕਾਰਵਾਈ ਕੀਤੀ ਗਈ ਆ। ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਕੁਝ ਸ਼ਿਕਾਇਤਾਂ ਮਿਲੀਆਂ ਨੇ ਕਿ ਥਾਣਿਆਂ ਵਿੱਚ ਐਸਐਚਓ, ਐਸਐਸਪੀ, ਡੀਐਸਪੀ ਸਟਾਫ ਬਦਲਦੇ ਰਹਿੰਦੇ ਨੇ, ਪਰ ਕਲਰਕ ਸਾਲਾਂ ਤੋਂ ਇੱਕੋ ਥਾਣੇ ਵਿੱਚ ਤਾਇਨਾਤ ਰਹਿੰਦੇ ਨੇ। ਪਰ ਦੋ ਸਾਲਾਂ ਤੋਂ ਵੱਧ ਸਮੇਂ ਲਈ ਇੱਕੋ ਥਾਂ ਉੱਤੇ ਰਹਿਣ ਨਾਲ ਭ੍ਰਿਸ਼ਟਾਚਾਰ ਦਾ ਖਤਰਾ। ਕਈ ਥਾਵਾਂ ਤੇ ਮੁਨਸ਼ੀ ਅੱਠ ਤੋਂ ਦਸ ਸਾਲ ਰਹੇ ਸੀ। ਹਾਲ ਹੀ ਵਿੱਚ ਮੁੱਖ ਮੰਤਰੀ ਨੇ ਫੈਸਲਾ ਲਿਆ ਸੀ ਕਿ ਕੋਈ ਵੀ ਮੁਨਸ਼ੀ ਜੋ ਦੋ ਸਾਲਾਂ ਤੋਂ ਵੱਧ ਸਮੇਂ ਲਈ ਪੁਲਿਸ ਸਟੇਸ਼ਨ ਵਿੱਚ ਤਾਇਨਾਤ ਆ, ਉਸ ਨੂੰ ਬਦਲ ਦਿੱਤਾ ਜਾਵੇਗਾ। ਇਸ ਤੋਂ ਬਾਅਦ ਹੁਣ ਇਹਨਾਂ ਦਾ ਦੂਜੇ ਥਾਣਿਆਂ ਵਿੱਚ ਤਬਾਦਲਾ ਕੀਤਾ ਗਿਆ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਹੋਰ ਕੀ ਜਾਣਕਾਰੀ ਦਿੱਤੀ, ਆਓ ਤੁਹਾਨੂੰ ਸੁਣਾ ਦਿੰਨੇ ਹਾਂ।
ਪੰਜਾਬ ਸਰਕਾਰ ਨੇ ਵੱਡਾ ਫੈਸਲਾ ਕੀਤਾ, ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੱਡਾ ਫੈਸਲਾ ਕੀਤਾ ਕਿ ਜਿਹੜਾ ਵੀ ਮੁਨਸ਼ੀ, ਜਿਹਨੂੰ ਐਮਐਚਸੀ ਵੀ ਕਹਿ ਦਿੰਦੇ ਆ, ਜਿਹੜਾ ਵੀ ਐਮਐਚਸੀ ਕਿਸੇ ਵੀ ਪੁਲਿਸ ਸਟੇਸ਼ਨ ਦੇ ਅੰਦਰ ਦੋ ਸਾਲ ਤੋਂ ਵੱਧ ਉਹਦੀ ਪੋਸਟਿੰਗ ਨੂੰ ਹੋ ਗਏ, ਦੋ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਤਾਂ ਉਹਦੀ ਤੁਰੰਤ ਜਿਹੜੀ ਆ ਉਸ ਪੁਲਿਸ ਸਟੇਸ਼ਨ ਤੋਂ ਬਾਹਰ ਦਾ ਤਬਾਦਲਾ ਹੋਊਗਾ ਉਹਦਾ। ਦੋ ਸਾਲ ਤੋਂ ਬਾਅਦ ਕੋਈ ਵੀ ਐਮਐਚਸੀ, ਕੋਈ ਵੀ ਜਿਹੜਾ ਹਵਲਦਾਰ ਆ, ਕੋਈ ਵੀ ਜਿਹੜਾ ਮੁਨਸ਼ੀ ਆ ਥਾਣੇ ਦਾ, ਉਹਦੀ ਪੋਸਟਿੰਗ ਦੋ ਸਾਲ ਤੋਂ ਜ਼ਿਆਦਾ ਨਹੀਂ ਹੋ ਸਕਦੀ। ਇਹ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆਗਾ। ਇਹਦੇ ਨਾਲ ਬਹੁਤ ਵੱਡਾ ਫੈਸਲਾਗਾ। ਅੱਜ ਇਸ ਫੈਸਲੇ ਤੇ ਕਾਰਵਾਈ ਕਰਦੇ ਹਾਂ, ਅੱਜ ਇਸ ਫੈਸਲੇ ਤੇ ਕਾਰਵਾਈ ਕਰਦੇ ਹਾਂ, ਲਗਭਗ ਇੱਕ ਸੌ ਇਕਾਨਵੇਂ, ਇੱਕ ਸੌ ਇਕਾਨਵੇਂ, ਇੱਕ ਸੌ ਇਕਾਨਵੇਂ ਜਿਹੜੇ ਐਮਐਸਸੀ ਨੇ ਉਹ ਪੰਜਾਬ ਦੇ ਅੰਦਰੋਂ ਪੁਲਿਸ ਸਟੇਸ਼ਨਾਂ ਚੋਂ ਬਦਲੇ ਗਏ ਨੇਗੇ। ਇੱਕ ਬਹੁਤ ਵੱਡੀ ਕਾਰਵਾਈ ਜਿਹੜੀ ਆ, ਇੱਕ ਬਹੁਤ ਵੱਡੀ ਕਾਰਵਾਈ ਜਿਹੜੀ ਅੱਜ ਉਹ ਪੰਜਾਬ 'ਚ ਹੋਈ ਆ। ਇੱਕ ਸੌ ਇਕਾਨਵੇਂ, ਇੱਕ ਸੌ ਇਕਾਨਵੇਂ, ਮੈਂ ਫੇਰ ਦੁਹਰਾ ਦਿਆਂ, ਇੱਕ ਸੌ ਇਕਾਨਵੇਂ, ਇੱਕ ਸੌ ਇਕਾਨਵੇਂ ਜਿਹੜੇ ਐਮਐਚਸੀ ਨੇਗੇ ਉਹ ਪੁਲਿਸ ਸਟੇਸ਼ਨਾਂ 'ਚ ਬਦਲ ਕੇ ਦੂਜੇ ਪੁਲਿਸ ਸਟੇਸ਼ਨਾਂ 'ਚ ਭੇਜੇ ਗਏ ਨੇ ਜਾਂ ਹੋਰ ਥਾਵਾਂ ਤੇ ਭੇਜੇ ਗਏ ਨੇ, ਜਿਨ੍ਹਾਂ ਦਾ ਟੈਨਿਓਰ ਜਿਹੜਾਗਾ ਉਹ ਦੋ ਸਾਲ ਦਾ ਹੋ ਗਿਆ ਸੀਗਾ। ਸੋ ਮੈਂ ਸਮਝਦਾ ਜਿੱਥੇ ਵੀ ਸਾਨੂੰ ਭ੍ਰਿਸ਼ਟਾਚਾਰ ਦੀ ਸਮੈਲ ਤੱਕ ਆਉਂਦੀ ਆ, ਜਿੱਥੇ ਵੀ ਸਾਨੂੰ ਮਾੜਾ ਮੋਟਾ ਵੀ ਪਤਾ ਲੱਗਦਾਗਾ, ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਉੱਥੇ ਹੀ ਸਖਤ ਐਕਸ਼ਨ ਜਿਹੜਾ ਅਸੀਂ ਲੈਂਦੇ ਆ। ਬਿਲਕੁਲ ਭ੍ਰਿਸ਼ਟਾਚਾਰ ਨੂੰ ਜੜ ਤੋਂ ਖਤਮ ਕਰਨ ਦੀ ਸਾਡੀ ਜ਼ਿੰਮੇਵਾਰੀ ਆ ਔਰ ਉਹਨੂੰ ਖਤਮ ਕਰਾਂਗੇ। ਜਿੰਨਾ ਮਰਜ਼ੀ ਪੋਲੀਟੀਕਲ ਪਾਰਟੀਆਂ, ਵਿਰੋਧੀ ਪਾਰਟੀਆਂ ਜੋ ਕੁਛ ਮਰਜ਼ੀ ਬੋਲਦੀਆਂ ਰਹਿਣ, ਪਰ ਸਾਡਾ ਕੰਮ, ਅਸੀਂ ਆਪਦਾ ਕੰਮ ਕਰਦੇ ਰਹਾਂਗੇ। ਸੋ ਮੈਂ ਸਮਝਦਾ ਅੱਜ ਇੱਕ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਲਿਆ ਗਾ ਕਿ ਜਿਨ੍ਹਾਂ ਦੀ ਜਿਹੜੇ ਮੁਨਸ਼ੀਆਂ ਦੀ ਪੋਸਟਿੰਗ ਨੂੰ ਦੋ ਸਾਲ ਹੋ ਗਏ, ਉਹਨਾਂ ਨੂੰ ਤੁਰੰਤ ਬਦਲਿਆ ਜਾਊਗਾ। ਔਰ ਜੋ ਉਸ ਆਰਡਰ ਦੇ ਉੱਤੇ ਅਮਲ ਕਰਦਿਆਂ, ਉਸ ਆਰਡਰ ਦੇ ਉੱਤੇ ਕਾਰਵਾਈ ਕਰਦਿਆਂ ਇੱਕ ਸੌ ਇਕਾਨਵੇਂ ਇੱਕ ਸੌ ਇਕਾਨਵੇਂ ਜਿਹੜੇ ਐਮਐਸਸੀ ਨੇ, ਜਿਹੜੇ ਮੁਨਸ਼ੀ ਨੇਗੇ, ਉਹ ਥਾਣਿਆਂ ਚੋਂ ਬਦਲ ਕੇ ਦੂਜੇ ਥਾਣਿਆਂ 'ਚ ਭੇਜੇ ਗਏ ਨੇ ਜਾਂ ਉਹਨਾਂ ਦੀ ਜਿਹੜੀ ਪੋਸਟਿੰਗ ਆ ਕਿਸੇ ਹੋਰ ਜਗ੍ਹਾ ਤੇ ਕੀਤੀ ਗਈ ਆ।